ਹੁਣ ਕੋਈ ਵੀ ਕਿਸਾਨ ਜਿਹੜਾ ਵਾ, ਨਾ ਤਾਂ ਜ਼ਮੀਨ ਵੇਚ ਸਕਦਾ ਵਾ, ਨਾ ਕਰਜ਼ਾ ਲੈ ਸਕਦਾ। ਜਿੱਥੇ ਜ਼ਮੀਨ ਖੜ ਗਈ, ਉੱਥੇ ਖੜ ਗਈ। ਇਸ ਪਾਲਿਸੀ ਦੇ ਵਿੱਚ ਕਿਸਾਨ ਨੂੰ ਹੱਥੋਂ ਕੋਈ ਪੈਸਾ ਨਹੀਂ ਦੇਣਾ। ਉਹਦੇ ਵਿੱਚ ਪ੍ਰਾਵਧਾਨ ਆ। ਪਾਪਾ, ਇੱਧਰ ਆ ਜਾ, ਥੱਲੇ ਲੰਘ ਲੈਣ ਦੇ ਕੋਈ ਲੰਘਦਾ ਲੰਘਦਾ, ਆਪਾਂ ਇੱਥੇ ਬਥੇਰਾ ਥਾਂ ਕਰ। ਉਹਦੇ ਵਿੱਚ ਸਿਰਫ ਲੈਟਰ ਆਫ ਇੰਟੈਂਟ ਮਿਲਣਾ ਵਾ ਵੀ ਤੁਹਾਡੀ ਜ਼ਮੀਨ ਜਿਹੜੀ ਆ ਇਸ ਲੈਂਡ ਪੂਲਿੰਗ ਪਾਲਿਸੀ ਵਿੱਚ ਆ ਗਈ ਆ। 3 ਸਾਲ ਦਾ ਕੇਵਲ ਠੇਕਾ ਦੇਣਾ ਵਾ। ਮੰਨ ਲਓ ਜਿੱਦਣ ਉਹ ਜ਼ਮੀਨ ਦੇ ਵਿੱਚ ਸੜਕਾਂ ਬਣ ਗਈਆਂ, ਸੀਵਰੇਜ ਪੈ ਗਿਆ, ਲਾਈਟਾਂ ਵਗੈਰਾ ਲੱਗ ਗਿਆ, ਜਿਹਨੂੰ ਇਹ ਕਲੋਨੀ ਕਹਿੰਦੇ ਆ, ਉਦੋਂ ਬਾਅਦ ਉਹ 20 ਸਾਲ ਅਗਲੇ ਵਿਕਸਿਤ ਹੀ ਨਹੀਂ ਹੁੰਦੀ ਤੇ ਕਿਸਾਨ ਆਪਣੇ ਘਰੋਂ ਨਿਆਣੇ ਲੈ ਕੇ ਜਾਇਆ ਕਰੂ ਤੇ ਉਹ ਜਿੱਥੇ ਜ਼ਮੀਨ ਉਹਦੀ ਇਹਨਾਂ ਨੇ ਐਕਵਾਇਰ ਕੀਤੀ ਹੋਣੀ, ਉੱਥੇ ਵਿਖਾਇਆ ਕਰੂ ਵੀ ਆਹ ਇੱਥੇ ਵੀ ਭਗਵੰਤ ਮਾਨ ਕਹਿੰਦਾ ਵੀ ਇਹਦਾ ਪਤਾ ਨਹੀਂ 27 ਚ ਇਹਨੇ ਮੁੜਨਾ ਆਉਣਾ ਕਿ ਨਹੀਂ ਆਉਣਾ, ਵੀ ਇਹ ਕਹਿੰਦਾ ਵੀ ਇਹ ਕਰੋੜਾਂ ਰੁਪਏ ਤੁਸੀਂ ਵੱਟਣੇ ਆ, ਉਹ ਬਾਕੀ ਦੇ ਸਾਲ ਕਿੱਦਾਂ ਗੁਜ਼ਾਰੂਗਾ? ਇਹ ਤੇ ਮੁੱਖ ਮੰਤਰੀ ਦਾ ਕੋਈ ਧਿਆਨ ਧਿਊਨ ਨਹੀਂ ਹੈਗਾ। ਔਰ ਫਿਰ ਲੱਖ ਲੱਖ ਰੁਪਈਆ ਕਹਿੰਦਾ ਦੇਣਾ, ਸਰਕਾਰ ਚਲਾਉਣ ਵਾਸਤੇ ਪੈਸਾ ਨਹੀਂ ਹੈਗਾ। ਠੀਕ ਹੈ ਜੀ। ਹੁਣ ਤੁਸੀਂ 65,533 ਏਕੜਾਂ ਨੂੰ ਲੱਖ ਨਾਲ ਜ਼ਰਬ ਦੇ ਦਿਓ, ਇਹ 650 ਕਰੋੜ ਰੁਪਈਏ ਤੋਂ ਵੱਧ ਦਾ ਪੈਸਾ ਬਣ ਜਾਂਦਾ। ਇੰਨੀ ਰਕਮ ਦੇਣ ਕੌਣ ਡਿਆ ਮਗਰੋਂ? ਇਹ ਕੌਣ? ਉਹ ਕਾਰਪੋਰੇਟ ਘਰਾਣੇ ਆ ਜਿਹੜੇ ਤਿੰਨ ਖੇਤੀ ਕਾਨੂੰਨਾਂ ਤੇ ਆ ਰਹੇ ਸੀਗੇ, ਉਹ ਦੇ ਰਹੇ। ਤੋ ਇਸ ਕਰਕੇ ਇਹ ਕਿਸਾਨਾਂ ਦੀਆਂ ਅਸਲ ਵਿੱਚ ਜਿਹੜੀਆਂ ਅਸੀਂ ਗੱਲਾਂ ਕਹਿੰਦੇ ਸੀ ਵੀ ਕਾਰਪੋਰੇਟ ਦੀ ਅੱਖ ਪੂਰੇ ਦੇਸ਼ ਤੇ ਪੰਜਾਬ ਦੇ ਉਪਜਾਊ ਜਿਹੜੀਆਂ ਜ਼ਮੀਨਾਂ ਉਹਨਾਂ ਤੇ ਆ, ਉਹ ਕਿਸੇ ਨਾਲ ਚਾਹੇ ਲੈਂਡ ਪੂਲਿੰਗ ਪਾਲਿਸੀ ਤਹਿਤ ਲੈ ਜਾਣ, ਠੀਕ ਹੈ ਜੀ, ਚਾਹੇ ਉਹ ਆਬਾਦਕਾਰ ਕਿਸਾਨਾਂ ਦਾ ਉਜਾੜਾ ਕਰਕੇ ਲੈ ਜਾਣ, ਚਾਹੇ ਭਾਰਤਮਾਲਾ ਯੋਜਨਾ ਤਹਿਤ ਬਹੁਤ ਸਾਰੇ ਕਿਸਾਨ ਉਜਾੜੇ ਆ ਤੇ ਬਹੁਤ ਸਾਰਿਆਂ ਨੂੰ ਹਜੇ ਉਜਾੜਨ ਦੀ ਤਿਆਰੀ ਹੋ ਰਹੀ ਆ। ਇੱਕ ਕਹਿੰਦੇ ਆ ਬੁਲਟ ਟ੍ਰੇਨ ਆ ਰਹੀ ਆ, ਉਹਦੇ 'ਚ ਵੀ ਹਜ਼ਾਰਾਂ ਏਕੜ ਜ਼ਮੀਨ ਤੁਹਾਡੀ ਜਾਣੀ ਹੈਗੀ ਆ। ਤੋ ਕਿਸੇ ਨਾ ਕਿਸੇ ਢੰਗ 'ਚ ਪਹਿਲੋਂ ਜਿਹੜੇ ਮੋਦੀ ਨੇ ਕਾਨੂੰਨ ਲਿਆਂਦੇ ਸੀ, ਉਹ 'ਚ ਜਿਹੜੀ ਮੰਡੀ ਖਤਮ ਕਰ ਦੇਣੀ ਸੀ, ਕਿਸਾਨ ਦੀ ਪੈਦਾਵਾਰ ਖਤਮ ਹੋ ਜੇ, ਉਹ ਜ਼ਮੀਨਾਂ ਆਪੇ ਸੁੱਟ ਦੇਵੇ, ਕੰਟਰੈਕਟ ਫਾਰਮਿੰਗ ਆ ਗਈ ਸੀ। ਹੁਣ ਜਿਹੜਾ ਸਿੱਧਾ ਜ਼ਮੀਨਾਂ ਤੇ ਹਮਲਾ ਸ਼ੁਰੂ ਕਰ ਦਿੱਤਾ ਹੈਗਾ, ਇਹ ਇਕੱਲਾ ਪੰਜਾਬ ਦੇ ਅੰਦਰ ਨਹੀਂ ਹੈਗਾ। ਇਹ ਲਗਭਗ ਅਸੀਂ ਰਾਜਸਥਾਨ ਦੇ ਵੀਰ ਸਾਡੇ ਤੋਂ ਅਸੀਂ ਕਿਸਾਨ ਮਜ਼ਦੂਰ ਮੋਰਚੇ ਦੀ ਆਲ ਇੰਡੀਆ ਦੀ ਮੀਟਿੰਗ ਕੀਤੀ ਤੇ ਸੀਕਰ ਦੇ ਵਿੱਚ 55 ਪਿੰਡ ਉਜਾੜੇ ਜਾ ਰਹੇ ਆ ਐਕੁਜੀਸ਼ਨ ਦੇ ਨਾਲ। ਠੀਕ ਹੈ ਜੀ। ਇੱਕ ਬਾਂਧ ਬਣ ਰਿਹਾ ਉਹ ਬਾਂਧ ਦੇ ਨਾਂ ਤੇ 75 ਪਿੰਡ ਉਜਾੜੇ ਰਾਜਸਥਾਨ ਦੇ ਵਿੱਚ ਜਾ ਰਹੇ ਨੇ। ਕਰਨਾਟਕਾ ਹੋਵੇ, ਮੱਧ ਪ੍ਰਦੇਸ਼ ਹੋਵੇ, ਅੱਡ-ਅੱਡ ਤਰੀਕੇ ਦੀਆਂ ਪਾਲਿਸੀਆਂ ਲੈ ਕੇ ਦੇਸ਼ ਦੇ ਕਿਸਾਨਾਂ ਦੀਆਂ ਜ਼ਬਰਦਸਤੀ ਜ਼ਮੀਨਾਂ ਖੋਹੀਆਂ ਜਾ ਰਹੀਆਂ। ਕੋਈ ਨਵੀਂ ਗੱਲ ਨਹੀਂ ਹੈ। ਸੋ ਪੰਜਾਬ ਦੇ ਅੰਦਰ ਜਦੋਂ ਅਸੀਂ ਭਗਵੰਤ ਮਾਨ ਸਰਕਾਰ ਨੂੰ ਸਵਾਲ ਕਰਦੇ ਹਾਂ ਵੀ ਤੁਹਾਡੀ ਜਿਹੜੀਆਂ ਕਲੋਨੀਆਂ ਨੇ, ਉਹਦੀ ਖਰੀਦਦਾਰੀ ਦੀ ਡਿਮਾਂਡ ਦੱਸੋ ਕਿੰਨੀ ਆ, ਕੋਈ ਡਿਮਾਂਡ ਨਹੀਂ। ਜਿਹੜੀਆਂ ਪੁੱਡਾਂ ਨੇ, ਗਮਾਡਾ ਨੇ ਪਹਿਲੋਂ ਵਿਕਸਿਤ ਕੀਤੀਆਂ ਕਲੋਨੀਆਂ, ਉਹ ਵਿਕਣ ਹੀ ਨਹੀਂ ਡਈਆਂ। ਠੀਕ ਆ, ਆਮ ਤੌਰ ਤੇ ਪ੍ਰਾਈਵੇਟ ਜਿਹੜੇ ਕਲੋਨੀ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੀਆਂ 10-10, 20-20 ਸਾਲ ਹੋ ਗਏ ਆ, ਕਲੋਨੀਆਂ ਕੋਈ ਲੈ ਨਹੀਂ ਰਿਹਾ, ਪਲਾਟ ਵਿਕ ਨਹੀਂ ਰਹੇ। ਇਹਨਾਂ ਨੇ ਭਾਈ ਕਿਹੜੇ ਬੰਦੇ ਬਾਹਰੋਂ ਲਿਆ ਕੇ, ਜਿਹੜੇ ਕਹਿੰਦੇ ਆ ਵੀ ਇੰਨੇ ਮਹਿੰਗੇ ਪਲਾਟ ਹੋਣੇ ਆ, ਉਹ ਪੰਜਾਬ ਵਾਲੇ ਬੰਦੇ ਕੋਲ ਤਾਂ ਖਰੀਦੀ ਨਹੀਂ ਜਾਣੀ, ਉਹ ਕਿਹੜੇ ਬੰਦੇ ਆ ਕੇ ਇਹਦੇ ਵਿੱਚ ਰਹਿਣੇ ਆ? ਸੋ ਡਿਮਾਂਡ ਵੀ ਕੋਈ ਨਹੀਂ ਹੈਗੀ। ਔਰ ਲੈਂਡ ਪੂਲਿੰਗ ਪਾਲਿਸੀ ਵਿੱਚ ਲਿਖਿਆ ਗਿਆ ਵੀ ਇੱਕ ਤਾਂ ਕਮਰਸ਼ੀਅਲ ਵਰਤੋਂ ਵਾਸਤੇ, ਇੱਕ ਇੰਡਸਟਰੀਅਲ ਪਾਰਕ ਵਾਸਤੇ ਤੇ ਅਨਦਰ ਪਰਪਸ ਵੀ ਲਿਖੇ ਆ। ਉਹ ਅਨਦਰ ਪਰਪਸ ਦੇ ਵਿੱਚ ਹੀ ਲੁਕਵੀਂ ਚਾਲ ਆ ਵੀ ਇਹ ਕਾਰਪੋਰੇਟ ਘਰਾਣਿਆਂ ਨੂੰ ਵੀ ਕੱਲ੍ਹ ਨੂੰ ਜ਼ਮੀਨਾਂ ਦਿੱਤੀਆਂ ਜਾ ਸਕਦੀਆਂ। ਜਦੋਂ ਉਹਦੇ ਵਿੱਚ ਤੈਅ ਕਰ ਲਿਆ, ਕਹਿਣਗੇ ਲੈਂਡ ਪੂਲਿੰਗ ਪਾਲਿਸੀ ਵਾਸਤੇ ਵੀ ਇਹ ਅਰਬਨਾਈਜੇਸ਼ਨ ਕਰਨਾ ਵਾ, ਉਦੋਂ ਗਾਹਾਂ ਜਿੱਥੇ ਮਰਜ਼ੀ ਜ਼ਮੀਨਾਂ ਦੇ ਦੇਣਗੇ। ਸੋ ਪੰਜਾਬ ਦੇ ਅੰਦਰ ਭਗਵੰਤ ਮਾਨ ਸਰਕਾਰ ਨੇ ਜੇ ਇਹ ਪਾਲਿਸੀ ਵਾਪਸ ਨਾ ਲਈ ਤਾਂ ਪੰਜਾਬ ਦੇ ਸਾਰੇ ਪਿੰਡਾਂ ਦੇ ਅੰਦਰ, ਸਾਰੇ ਪੰਜਾਬ ਦੇ ਪਿੰਡਾਂ ਦੇ ਅੰਦਰ ਇਹ ਬੋਰਡ ਲੱਗ ਜਾਣੇ ਆ, ਭਗਵੰਤ ਮਾਨ ਜੀ ਨੋਟ ਕਰ ਲੈਣ, ਵੀ ਆਮ ਆਦਮੀ ਪਾਰਟੀ ਦਾ ਪਿੰਡਾਂ ਵਿੱਚ ਵੜਨਾ ਮਨ੍ਹਾ ਆ। ਔਰ ਜੋ ਭਾਜਪਾ ਦਾ ਹਸ਼ਰ ਦੇਖਿਆ ਸੀ ਥਰੂ ਆਊਟ ਪੂਰੇ ਪੰਜਾਬ, ਹਰਿਆਣਾ ਔਰ ਫਿਰ ਅਨਦਰ ਸਟੇਟ ਦੇ ਵਿੱਚ ਵੀ, ਲਗਭਗ ਨਾ ਚਾਹੁੰਦੇ ਹਾਂ ਵੀ ਜਨਤਾ ਦਾ ਫੈਸਲਾ ਸੀ, ਸਮਾਜ ਦੇ ਵਿੱਚੋਂ ਸੇਕ ਦਿੱਤੇ ਸੀ। ਭਾਜਪਾ ਦੇ ਵੱਡੇ ਲੀਡਰਾਂ ਦੀਆਂ ਘਰ ਵਾਲੀਆਂ ਕਹਿੰਦੀਆਂ ਸੀ ਵੀ ਕਿਉਂ ਪੰਗਾ ਲਿਆ, ਅਸੀਂ ਪੰਜਾਬ 'ਚ ਰਹਿਣਾ ਆ, ਲੋਕਾਂ ਦੇ ਘਰਾਂ ਜਾਂਦੇ ਆਉਂਦੇ ਆ, ਸਾਡਾ ਸਵਾਗਤ ਹੁੰਦਾ, ਪਰ ਕਹਿੰਦੇ ਆ ਵੀ ਭਾਜਪਾ ਮਾੜਾ ਕਰ ਰਹੀ ਹੈ। ਜਾਣੀ ਉਹਨਾਂ ਦੇ ਪਰਿਵਾਰਾਂ ਦੇ ਅੰਦਰੋਂ ਵਿਰੋਧ ਹੋ ਨਿਕਲੇ। ਔਰ ਭਗਵੰਤ ਮਾਨ ਜੀ, ਤੁਹਾਡੀ ਪਾਰਟੀ ਨਾਲ ਇਹਦੋਂ ਵੀ ਬੁਰਾ ਹੋਊਗਾ, ਕਿਉਂਕਿ ਤੁਸੀਂ ਪੰਜਾਬ ਦੇ ਹੋਣ ਦੇ ਦਾਅਵੇ ਕਰਦੇ ਸੀ। ਤੁਸੀਂ ਦੇਖ ਲਿਓ, ਪਿੰਡਾਂ 'ਚ ਕਿਸੇ ਨੇ ਵੜਨ ਨਹੀਂ ਦੇਣਾ ਹੈਗਾ। ਹਾਂ, ਜਿਹੜੇ ਤੁਹਾਡਾ ਮਨਵਿੰਦਰ ਸਿੰਘ ਕੰਗ ਬੋਲਿਆ ਕੈਂਪੀ ਵੀ ਕਿਸਾਨਾਂ ਦੀ ਆਵਾਜ਼ ਦਾ ਸਨਮਾਨ ਕਰੋ, ਤੁਹਾਡੇ ਅੰਦਰੋਂ ਹੁਣ ਫੁੱਟਾਂ ਪੈਣ ਲੱਗ ਪਈਆਂ। ਵੇਖਿਓ ਗਾਂਹ ਤੁਹਾਡਾ ਹਸ਼ਰ ਕੀ ਹੁੰਦਾ ਹੈਗਾ। ਔਰ ਇਹ ਤੋਂ ਪਹਿਲੋਂ ਵੀ ਲੋਕ ਆਪਦੀ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਤੁਹਾਨੂੰ ਥੁੱਕ ਕੇ ਚੱਟਣ ਲਈ ਮਜਬੂਰ ਕਰ ਦੇਣ, ਇਹ ਤੋਂ ਪਹਿਲੋਂ ਆਪ ਪਾਲਿਸੀ ਵਾਪਸ ਲੈ ਜਾਓ, ਇਹਦੇ ਵਿੱਚ ਤੁਹਾਡੀ ਹੋ ਸਕਦਾ ਰਹਿ ਰਹਿ ਜੇ, ਠੀਕ ਆ? ਨਹੀਂ ਤਾਂ ਲੋਕ ਕਹਿਣਗੇ ਵੀ ਅਸੀਂ ਜੁੱਤੀ ਨਾਲ ਤੁਹਾਡੇ ਕੋਲ ਵਾਪਸ ਕਰਾਈਏ ਪਾਲਿਸੀ। ਸੋ ਪੰਜਾਬ ਦੇ ਲੋਕ ਆ, ਇਹ ਕੇਜਰੀਵਾਲ ਸਾਹਿਬ ਦਾ ਏਜੰਡਾ ਸਮਝ ਗਏ। ਇਹ ਸਭ ਤੋਂ ਵੱਧ ਪਛਤਾਵਾ ਹੋਊਗਾ ਵੀ ਸਾਨੂੰ ਅਜਿਹਾ ਫੈਸਲਾ ਕਦੀ ਕਰਨਾ ਨਹੀਂ ਚਾਹੀਦਾ ਸੀ। ਇਹਦੇ ਨਾਲ ਦੀ ਨਾਲ ਜਿਹੜਾ ਪ੍ਰਾਈਵੇਟੇਸ਼ਨ ਦਾ ਬਿਜਲੀ ਸੋਧ ਬਿੱਲ, ਜਿਹੜਾ ਲਿਆਂਦਾ ਜਾ ਰਿਹਾ ਵਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਕੋਈ ਵੀ ਵਿਰੋਧੀ ਧਿਰ ਦਾ ਲੀਡਰ ਉਹਦੇ ਖਿਲਾਫ ਨਹੀਂ ਬੋਲ ਰਿਹਾ। ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਜ਼ਬਰਦਸਤੀ ਪ੍ਰੀਪੇਡ ਮੀਟਰ ਲਾਏ ਜਾ ਰਹੇ ਆ ਔਰ ਸਾਡਾ ਬਿਜਲੀ ਬੋਰਡ ਜਿਹੜਾ ਲੋਕਾਂ ਦੇ ਅਸਾਸਿਆਂ ਤੋਂ ਬਣਿਆ ਵਾ, ਉਹਨੂੰ ਨਿੱਜੀ ਹੱਥਾਂ ਵਿੱਚ ਦਿੱਤਾ ਜਾ ਰਿਹਾ। ਅੱਜ ਇਹ ਵੀ ਆਪਣੇ ਮੰਗ ਪੱਤਰ ਵਿੱਚ ਅਸੀਂ ਪਾਇਆ ਵੀ ਜ਼ਬਰਦਸਤੀ ਮੀਟਰ ਲਾਉਣੇ ਬੰਦ ਕੀਤੇ ਜਾਣ, ਲਾਏ ਮੀਟਰ ਲਾਏ ਜਾਣ ਤੇ ਪੁਰਾਣੇ ਮੀਟਰ ਲਾਏ ਜਾਣ। ਔਰ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਵਾ, ਆਪਾਂ ਕਿਸੇ ਵੀ ਕੀਮਤ ਤੇ ਨਹੀਂ ਹੋਣ ਦਿਆਂਗੇ। ਅਸੀਂ ਚਾਹਾਂਗੇ ਜਿਹੜਾ ਮੌਜੂਦਾ ਸੈਸ਼ਨ ਚੱਲ ਰਿਹਾ, ਇਹ ਉੱਥੇ ਬਿੱਲ ਨਾ ਆਵੇ ਤੇ ਭਗਵੰਤ ਮਾਨ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਇਸ ਬਿੱਲ ਨੂੰ ਨਾ ਲਿਆਉਣ ਦੀ ਕੇਂਦਰ ਸਰਕਾਰ ਕੋਲੇ ਮੰਗ ਕਰੇ।